ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਹੰਡਿਆਇਆ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਤਾਜ਼ੀਆਂ ਸੂਈਆਂ ਵੀ ਦਿਖਾਵਾਂਗੇ ਤੇ ਵਿੱਚ ਦਿਖਾਵਾਂਗੇ ਗੱਬਣ ਦਿਖਾ ਦੂੰਗਾ, ਨਗੀਨੇ ਸਾਰੇ ਫਾਰਮ ਦੇ ਕੰਮ ਦੀਆਂ ਗਾਵਾਂ ਦਿਖਾਊਂਗਾ, ਚੰਗੇ ਦੁੱਧ ਵਾਲੀਆਂ, ਚੰਗੇ ਰਿਕਾਰਡ ਵਾਲੀਆਂ। ਐ ਸਮਝ ਲਓ ਵੀ ਤੋਹਫੇ ਦਿਖਾ ਦੂੰਗਾ, ਜਿਵੇਂ ਆਪਾਂ ਕਹਿ ਦਿੰਦੇ ਵੀ ਮਹਿਲ ਹੁੰਦੇ ਨੇ ਸ਼ੀਸ਼ੇ ਦੇ, ਮਹਿਲਾਂ ਦਾ ਸਿਸਟਮ ਹੀ ਦਿਖਾ ਦੂੰਗਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਕੱਲੀ ਕੱਲੀ ਦੀ ਜਿਹੜੀ ਡਿਟੇਲ ਆ, ਡਿਟੇਲ ਬਾਈ ਨੂੰ ਪੁੱਛ ਲਾਂਗੇ। ਤੇ ਅੱਜ ਬਾਈ ਨਾਲ ਕਰਾ ਦਈਏ ਗੱਲਬਾਤ। ਤੇ ਗਾਹਕ ਬਾਈ ਕੋਲੇ ਤਕਰੀਬਨ ਤਕਰੀਬਨ ਸਾਰੀਆਂ ਸਟੇਟਾਂ ਦੀ ਪਹੁੰਚਦਾ, ਜਿਵੇਂ ਉਹ ਮਹਾਰਾਸ਼ਟਰ ਵਾਲੇ ਸੱਜਣ ਤੁਹਾਨੂੰ ਨਜ਼ਰ ਆ ਰਹੇ ਨੇ ਬੈਠੇ। ਤੇ ਬਾਕੀ ਅੱਜ ਬਾਈ ਨਾਲ ਕਰਾਉਣੇ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਦਾਂਗੇ। ਹੋਰ ਪਵਨ ਕਿਵੇਂ ਆ?
ਬਾਈ ਵਧੀਆ, ਤੁਸੀਂ ਦੱਸੋ ਕਿਵੇਂ ਵੀਰੇ?
ਹਾਂ, ਨੰਬਰ, ਐਡਰੈਸ।
ਨਾਮ ਵੀਰੇ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਫੋਨ ਨੰਬਰ?
ਤੇ ਫੋਨ ਨੰਬਰ ਹੈਗਾ 9877868299।
ਹਾਂਜੀ।
ਤੇ ਦੂਜਾ ਨੰਬਰ ਹੈਗਾ 8975350846, ਇਹ ਵੱਡੇ ਭਰਾ ਨੰਬਰ ਆ।
ਠੀਕ ਹੈ ਗੱਲ। ਉਹ ਰੇਟ ਦਾ ਇੱਕ ਆਈਡੀਆ ਜਾਂ ਕਿੰਨੇ ਤੋਂ ਕਿੰਨੇ ਕੁ ਤੱਕ ਹੋਣਗੇ?
ਐ ਮੰਨ ਗਿਆ 82,000 ਤੋਂ ਲੈ ਕੇ ਬਈ ਆਪਣੇ ਕੋਲੇ ਰੇਂਜ ਹੋਊਗੀ 1,40,000 ਤੱਕ ਦੀਆਂ ਗਾਵਾਂ ਦੀ।
82 ਤੋਂ ਲਾ ਕੇ 1,40,000 ਤੱਕ ਦਾ ਰੇਟ ਹੈ। ਕੱਲੀ ਕੱਲੀ ਦਾ ਫੋਨ ਤੇ ਕਨਫਰਮ ਹੋ ਜੂਗਾ।
ਕੱਲੀ ਕੱਲੀ ਦਾ ਫੋਨ ਤੇ ਕਨਫਰਮ ਹੋ ਜਾਊਗਾ।
ਠੀਕ ਹੈ ਗੱਲ।
ਤੇ ਵੀਰ ਆ ਕੇ ਕੋਲੇ ਆ ਕੇ ਦੇਖ ਲੈਣ ਗਾਵਾਂ, ਆਪਣੇ ਕੋਲੇ 20 ਤੋਂ 22 ਗਾਵਾਂ ਇਸ ਟਾਈਮ ਹਾਜ਼ਰ ਨੇ ਜੀ।
ਹਾਜ਼ਰ ਨੇ। ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਇਸ ਘਰ 'ਚ ਤਕਰੀਬਨ 15 ਤੋਂ 20 ਪਸ਼ੂ ਤੁਹਾਨੂੰ ਹਰ ਟਾਈਮ ਹੀ ਮਿਲਣਗੇ, ਹਨਾ?
ਹਰ ਟਾਈਮ ਮਿਲਣਗੇ ਬਾਈ ਜੀ।
ਆ ਤੋਰ ਇੱਕ ਨੰਬਰ ਵਾਲੀ ਖੋਲ ਕੇ, ਸੂਆ ਕਿਹੜਾ ਦਾ?
ਇਹ ਬਾਈ ਦੂਜਾ ਸੂਆ ਹੈਗਾ, ਅੱਜ ਦਿਨ ਵੀ ਇਹਨੂੰ ਦੂਜਾ ਹੀ ਹੋਇਆ ਸੂਈ ਨੂੰ।
ਠੀਕ ਹੈ।
ਮਗਰ ਇਹਦੇ ਬੱਸਾ ਹੈਗਾ।
ਆ ਨਾਲ
ਐ ਮੰਨ ਕੇ ਚੱਲੀ 22 23 ਕਿਲੋ ਬੌਲੀ ਤਿਆਰ ਆ ਹੁਣ।
ਤੋਰ ਖੋਲ ਕੇ।
ਕਹਿਣ ਦੀ ਨਹੀਂ ਹੋਊਗੀ, ਰੈਡੀ ਆ ਹੁਣ ਜਮਾ।
ਆ ਨਾਲ ਹੈਗਾ ਮੇਲ ਕਾਫ ਤੇ ਦੂਜਾ ਤੀਜਾ ਦਿਨ ਬਾਈ ਕਹਿੰਦਾ ਇਹਨੂੰ ਸੂਈ ਨੂੰ ਆ। ਸੂਆ ਵੀ ਦੂਜਾ ਤੇ 22 23 ਕਿਲੋ ਇਹਦੇ ਕੋਲੇ ਬੌਲੀ ਹਾਜ਼ਰ ਆ। ਕੱਦ ਕਾਠ ਵੀ ਚੰਗਾ ਵੱਛੀ ਦਾ, ਅਡਰ ਕੁਆਲਿਟੀ ਵੀ ਚੰਗੀ ਆ ਤੇ ਥਣ ਦਾ ਸਾਈਜ਼ ਵੀ ਬਾ ਕਮਾਲ ਹੈ। ਹੱਥੀ ਚਵਾਈ ਵਾਲਾ ਵੀ ਆ ਤੇ ਮਸ਼ੀਨੀ ਚਵਾਈ ਵਾਲਾ ਵੀ ਆ। ਕਮਾਲ ਆ ਬਾਈ। ਇੱਥੋਂ ਆ ਚਗਾਠੇ ਦੀ ਗੱਲ ਕਰ ਲਈਏ, ਕੱਦ ਵਿੱਡ ਦੀ, ਪੁੱਠੇ ਦੀ ਗੱਲ ਕਰ ਲਈਏ ਤੇ ਪ੍ਰਿੰਟ ਦੀ ਗੱਲ ਕਰ ਲਈਏ। ਇੱਥੋਂ ਅਗਲੇ ਬੰਨੇ ਅਡਰ ਚੈੱਕ ਕਰ ਸਕਦੇ ਹੋ। ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਬਾਈ ਇੱਕ ਨੰਬਰ ਆ ਗਈ, ਆਪਣਾ ਬਾਲਟੀ ਧਰ ਕੇ ਚੋਣੇ ਹੈਗੇ।
ਠੀਕ ਹੈ ਗੱਲ।
ਹਾਂ।
ਆ ਹੱਥੀ ਚਵਾਈ ਕਰਦੇ ਆਪਾਂ?
ਹੱਥੀ ਚਵਾਈ ਕਰਦੇ ਵੀਰੇ ਸਾਰਿਆਂ ਦੀ ਵੀ।
ਠੀਕ ਹੈ ਗੱਲ।
ਐ ਨਹੀਂ ਹੈਗੀ ਕੋਈ ਮਸ਼ੀਨ ਤੇ ਆ, ਸਾਰੇ ਹੱਥੀ ਚਵਾਈ ਕਰਦੇ ਆਂਗੇ।
ਹਾਂ, ਉਹ ਹੱਥੀ ਚਵਾਈ ਵਾਲਾ ਥਣ ਵੀ ਆ ਤੇ ਮਸ਼ੀਨ ਵਾਲਾ ਵੀ ਆ।
ਮਸ਼ੀਨ ਵਾਲੇ ਵੀ ਆ, ਜਿਹੜਾ ਮਰਜੀ ਵੀਰ ਲੈ, ਕੋਈ ਘਰੂ ਲੈ ਚਾਹੇ ਫਾਰਮ ਵਾਲਾ।
ਠੀਕ ਹੈ ਜੀ।
ਆਈ ਬੱਸੀ ਪਰ ਫਾਰਮ ਚੋਂ ਆਗੀ।
ਠੀਕ ਹੈ ਗੱਲ। ਤੇ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ?
ਬਾਈ 30 ਤੋਂ ਬਾਹਰ ਹੀ ਦਊ ਦੁੱਧ।
30 ਕਿਲੋ ਤੋਂ ਬਾਹਰੇ, ਸੂਆ ਦੂਜਾ ਨਾਲ
28 29 ਕਿਲੋ ਦਾ ਦੁੱਧ ਪਲੂਣਾ ਦਾ ਦਿੱਤਾ ਹੋਇਆ ਇਹਦਾ।
ਠੀਕ ਹੈ ਗੱਲ। ਤੇ ਸ਼ਕੀਨੀ ਵਾਲੇ ਪੱਖ ਤੋਂ ਵੀ ਆ ਗਈ ਹੈ ਨਾ?
ਬਾਈ ਬਰੀਡ ਚ ਸਕੀਨ ਚ ਵੀ ਹੈਗੀ, ਐ ਨਹੀਂ ਇਹ ਮੋਟੇ ਚੰਮ ਦੀ ਜਿੰਦੀ, ਸਾਰੀ ਬੈੜ ਬਰੀਕ ਹੈਗੀ।
ਸਾਰੀਆਂ ਬਰੀਕ ਹੀ ਦਿਖਾਵਾਂਗੇ ਟੌਪ ਤੋਂ ਟੌਪ। ਤੇ ਹੁਣ ਆ ਗਏ ਆਪਾਂ 2 ਨੰਬਰ ਤੇ। ਇਹਦਾ ਕਿਹੜਾ ਸੂਆ ਬਾਈ?
ਇਹ ਬਾਈ ਦੂਜਾ ਸੂਆ ਸੂਈ ਆ ਬੈੜੇ ਵੀ।
ਬੱਚਾ ਕੀ ਹੈ?
ਮਗਰ ਇਹ ਬਾਈ ਬੱਸਾ ਹੈਗਾ।
ਆ ਨਾਲ ਮੇਲ ਕਾਫ ਆ ਤੇ ਇਹ ਆ ਗਈ ਗਰਮੀ ਸਰਦੀ ਚੱਲਣ ਵਾਲੀ ਹੈ ਨਾ?
ਗਰਮੀ ਸਰਦੀ ਚੱਲਣ ਵਾਲੀ ਬਾਈ।
ਉਹ ਅੱਚ ਵੀ ਕਰਦੀ ਆ ਥੋੜੀ।
ਥੋੜੀ ਬਾਈ ਆਈ ਆਓ ਹੈਗੀ, ਡਰਦੀ ਆ ਥੋੜੀ ਬੈੜ।
ਠੀਕ ਹੈ ਗੱਲ।
ਤੂੰ ਚੋਣ ਚੂਣ ਤਾਂ ਬਥੇਰੀ ਠੰਡੀ ਆ ਬੈੜ।
ਚੋਣ ਚੂਣ ਨੂੰ 100 ਦੀ 100 ਆ।
100 ਦੀ 100 ਆ ਬਾਈ।
ਸੂਆ ਕਿਹੜਾ ਇਹਦਾ?
ਸੂਆ ਬਾਈ ਦੂਜਾ।
ਸੂਆ ਦੂਜਾ, ਕਦੋਂ ਸੂਈ ਆਈ?
ਇਹ ਵੀ ਬਾਈ ਇਹ ਪਰਸੋਂ ਹੀ ਸੂਈ ਆ ਸ਼ਾਮ ਦੀ, ਕੱਲ ਦੀ ਵੀ ਮੰਨ ਤੁਸੀਂ ਇਹਨੂੰ।
ਜੇਰ ਜੱਪਾ ਡਨ
ਸਾਰੀਆਂ ਡਾਨਾਂ ਬਈ ਵੀਡੀਓ ਬਣੀ ਵੀ ਆ ਸਾਰੀਆਂ ਦੀ।
ਸਾਰੀਆਂ ਦੀ?
ਸਾਰੀਆਂ ਵੀਡੀਓ ਬਣੀ ਵੀ ਆ ਬੈੜਾਂ ਦੀ ਆਪਣੇ ਕੋਲੇ।
ਠੀਕ ਹੈ ਗੱਲ। ਅਡਰ ਦਾ ਸਾਈਜ਼ ਸੋਹਣਾ ਰੱਖਦੀ ਆ ਨਾ?
ਆ ਹਾਂ ਬਾਈ, ਦੁੱਧ ਵੀ ਐ ਮੰਨ ਕੇ ਚੱਲੇ ਥੱਲੇ 23-24 23-24 ਕਿਲੋ ਹੁਣ ਬੌਲੀ ਤਿਆਰ ਹੈਗੀ ਹਾਜ਼ਰ।
ਆਰਡਰ ਦਾ ਸਾਈਜ਼ ਰੱਖਦੀ ਆ ਹਾਜ਼ਰ।
ਜੇ ਆਪਣੇ ਵੀਰ ਨੇ ਸਾਈ ਕਰਕੇ ਲੈਣਾ, ਆਪਾਂ 30 ਕਿਲੋ ਦੁੱਧ ਮਿਣ ਕੇ ਵੀ ਦੇ ਦਾਂਗੇ, ਗੱਲ ਕਹਿਣ ਦੀ ਨਹੀਂ ਹੋਊਗੀ, ਦੁੱਧ ਮਿਣ ਕੇ ਵੀ ਦੇ ਦਾਂਗੇ।
ਠੀਕ ਆ ਗੱਲ, ਠੀਕ ਆ। ਗੱਲ ਜਿੰਨੀ ਬਾਈ ਕਹਿੰਦਾ ਹੋਊਗੀ ਓਨੀ ਹੀ ਦੱਸਾਂਗੇ। ਸ਼ਾਈਨਿੰਗ ਵੀ ਬਹੁਤ ਆ ਬਾਡੀ 'ਚ ਤੇ ਆ ਗਈ ਜਾਨ ਵਾਲੀ। ਤੇ ਆਰਡਰ ਦੀ ਜਿਹੜੀ ਕੁਆਲਿਟੀ ਜਿਹੜਾ ਆਰਡਰ ਦਾ ਸਾਈਜ਼ ਆ ਉਹ ਤੁਹਾਡੇ ਸਾਹਮਣੇ ਆ, ਬਾ ਕਮਾਲ 'ਚ ਹੀ ਆ ਗਈ। ਥੋੜਾ ਜਿਵੇਂ ਆਪਾਂ ਗੱਲ ਕਰ ਲਈਏ ਕਾਹਲੀ ਕਰਦੀ ਆ ਥੋੜੀ ਜੀ,
ਡਰਦੀ ਆ ਬਾਈ, ਕਾਹਲੀ ਤਾਂ ਨਹੀਂ ਕਰਦੀ, ਹੁਣ ਡਰਦੀ ਹੈਗੀ।
ਆ ਬੋਚ ਕੇ ਬੋਚ ਕੇ ਲਿਆ, ਕੋਈ ਗੱਲ ਨਹੀਂ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਚਬਾਈ ਦੀ ਕਿਵੇਂ ਬਾਬਣੀ?
ਚਬਾਈ ਬਾਈ ਇੱਕ ਨੰਬਰ ਹੈਗੀ, ਨਹੀਂ ਧਾਰਾਂ ਮਾਰ ਕੇ ਦਿਖਾ ਦਿੰਦੇ ਆਪਾਂ ਹੁਣੀ ਬਾਈ ਆਪਾਂ, ਕਾਰਨ ਕਿ ਆਪਣੇ ਕੋਲ ਗਾਹਕ ਆਈ ਜਾਂਦੇ ਨੇਗੇ, ਉਹਦੇ ਕਰਕੇ ਮੱਚੀ ਜਾਊਗੀ ਬਾਈ,
100 ਦੀ 100। ਠੀਕ ਆ, ਠੀਕ ਆ ਗੱਲ। ਜੇ ਬੱਚਾ ਲਾਤਾ ਤਾਂ ਮੱਚੀ ਜਾਊਗੀ ਨਾ। ਆ ਲੈ ਚੱਲ ਲੈ ਚੱਲ ਲੈ ਚੱਲ ਇੱਥੋਂ ਘੁਮਾ ਕੇ। ਕੱਦ ਕਾਠ ਵੀ ਚੰਗਾ ਤੇ ਲੰਬੀ ਵੀ ਫੁੱਲ ਆ ਗਈ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਗਰਮੀ ਸਰਦੀ ਚੱਲਣ ਵਾਲਾ ਤੋਹਫਾ ਇਹ। ਥੋੜੀ ਜਿਹੀ ਅੱਚ ਵੀ ਕਰਦੀ ਆ, ਜਿਵੇਂ ਦੱਸਿਆ ਕਈ ਵਾਰੀ ਪਸ਼ੂ ਘਬਰਾ ਜਾਂਦਾ ਨਾ।
ਡਰਦੀ ਆ ਬਾਈ।
ਆ ਇੱਥੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ ਇਹਦੀ। ਆਰਡਰ ਬਹੁਤ ਸੋਹਣਾ ਰੱਖਦੀ ਆ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਆਰਡਰ ਰੱਖਦੀ ਆ ਸੱਜਣੋਂ ਅੱਗੇ ਪਿੱਛੇ ਦਾ, ਮੱਝਾਂ ਨਾਲ ਦਾ ਦੁੱਧ ਹੀ ਹੋਊਗਾ ਇਹਦਾ ਤਕਰੀਬਨ ਤਕਰੀਬਨ।
ਬਾਈ ਆਪਾਂ ਚੋਣੇ ਆ, ਆਪਣੇ ਕੋਲ ਇੱਕ ਗਾਂ ਘਰੇ ਰੱਖੀ ਪਈ ਗਰਲੈਂਡੋ, ਤੇ ਸਾਰੇ ਦੁੱਧ ਫੈਂਟ ਪਾ ਕੇ 6.5 ਫੈਂਟ ਹੁੰਦੀ ਹੁਣ ਇਸ ਟਾਈਮ।
ਠੀਕ ਆ ਜੀ। ਐ ਮੰਨ ਲਾ ਵੀ ਮੱਝ ਲੈ ਲਈ ਇੱਕ, ਮੱਝ ਵਾਲਾ ਕੰਮ ਇਹੋ ਜਿਹੀ ਵੀ ਜਿਵੇਂ 20-22 ਕਿਲੋ ਵਾਲੀ ਮੱਝ ਲੈ ਲਈ।
ਹਾਂ, ਇੱਕ ਤਰ੍ਹਾਂ ਦੀ ਮੱਝ ਹੀ ਆ ਬਾਈ।
ਬਾਕੀ ਇਹਦੀ ਬਾਡੀ ਦੀ ਜਿਵੇਂ ਤੁਹਾਨੂੰ ਦੱਸਿਆ ਵੀ ਸ਼ਾਈਨਿੰਗ ਵੀ ਦੱਸਦੀ ਆ ਤੇ ਬੱਚੀ ਦਾ ਯਾਰ ਕੱਦ ਕਾਠ ਲੰਬੀ ਲੰਬੀ ਵੀ ਦੱਸਦੀ ਆ ਹਰੇਕ ਪੱਖ ਤੋਂ। ਉਦਾਂ ਬਾਈ ਕਹਿੰਦਾ ਚੋਣ ਚਬਾਉਣ ਚ ਬਿਲਕੁਲ ਠੰਡੀ ਸੀਲ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਕਈ ਵਾਰੀ ਸਾਡੇ ਸਮਾਨ ਤੋਂ ਪਸ਼ੂ ਘਾਬਰ ਜਾਂਦਾ ਹੁੰਦਾ। ਇਹ ਆ ਗਈ 2 ਨੰਬਰ ਤੇ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦਾ 3 ਨੰਬਰ ਵਾਲੀ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਇਹ ਵੀ ਸੂਈ ਹੋਈ ਆ ਬਾਈ?
ਇਹ ਵੀ ਬਾਈ ਸੂਈ ਵੀ ਆ ਕੱਲ੍ਹ ਦੀ ਬੱਸੀ।
ਆ ਥਣ ਦਾ ਸਾਈਜ਼ ਦਾ ਮੱਝਾਂ ਨਾਲ ਦਾ ਹੀ ਆ ਗਿਆ ਨਾ।
ਹਾਂ ਬਾਈ, ਇਹ ਬੱਸੀ ਬਹੁਤ ਠੰਡੀ ਹੈਗੀ ਵੀ, ਤੇ ਇਹ ਪਹਿਲਣੀ ਹੈਗੀ, ਇਹ ਪਹਿਲਣੀ ਹੈ ਬਾਈ ਬੱਸੀ।
ਤੋਰ ਖੋਲ ਕੇ ਇਹਨੂੰ ਵੀ। ਠੀਕ ਹੈ ਗੱਲ, ਨੋਕ ਵਾਲਾ ਥਣ ਆ ਗਿਆ ਨਾ। ਠੀਕ ਹੈ ਗੱਲ। ਇਹ ਆ ਗਈ HF ਚ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਬਾਈ ਬੱਸਾ ਹੈਗਾ, ਇਹਦੇ ਮਗਰ ਬੱਸੀ ਆ ਬਾਈ ਅੱਜ, ਇਹਦੇ ਮਗਰ ਬੱਸੀ ਆ ਜਰਸੀ ਦੀ,
ਇਹਦੇ ਨਾਲ ਬੱਚੀ ਆ ਗਈ, ਇਹਦੇ ਨਾਲ ਆ ਗਈ ਬੱਚੀ। ਤੇ ਦੰਦਾਂ 'ਚ ਬਾਈ ਸਾਹਿਬ ਕਹਿੰਦੇ ਹੈਗੀ ਆ 4 ਦੰਦ।
ਚਾਰ ਦੰਦ ਆ ਬੱਸੀ,
ਆਰਡਰ ਰੱਖਦੀ ਆ ਬਿਲਕੁਲ ਫਿਕਸ ਤੇ ਸ਼ਾਈਨਿੰਗ ਵਾਲਾ ਤਾਂ ਕੋਈ ਅੰਤ ਹੀ ਨਹੀਂ ਹੈਗਾ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਸ਼ਾਈਨਿੰਗ ਵੀ ਬਹੁਤ ਆ ਤੇ ਲੈਗ ਸਕੋਰ ਦੀ ਵੀ ਫੁੱਲ ਮਜ਼ਬੂਤ ਆ ਗਈ। ਆਰਡਰ ਰੱਖਦੀ ਆ ਪੂਰਾ ਫਸਮਾ ਆ, ਥਣ ਰੱਖਦੀ ਆ ਐਨ ਪੂਰੇ ਗੈਪ ਤੇ ਕੱਲਾ ਕੱਲਾ।
ਜਿਵੇਂ ਮਰਜ਼ੀ ਬਾਈ 5-7 ਸੂਏ ਖਿੱਚੀ ਜਾਵੇ ਬੰਦਾ।
ਤੇ ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਦੰਦਾਂ 'ਚ 4 ਦੰਦ, ਸੂਆ ਪਹਿਲਾ, 5 ਤੋਂ 7 ਸੂਏ ਚੱਲਣ ਵਾਲੀ ਆਈਟਮ ਹੈ। ਬਾਕੀ ਬਰੀਡਿੰਗ ਤੇ ਵੀ ਕੰਮ ਕਰ ਸਕਦੇ ਆਪਾਂ ਇਹ ਬੱਚੀ ਨਾਲ।
ਮਗਰ ਵੀ ਬਾਈ ਇਹਦੇ ਬੱਸੀ ਹੈਗੀ।
ਇੱਕ ਨਾਲ ਇੱਕ ਤੋਹਫਾ ਤਾਂ ਫਿਲਹਾਲ ਫ੍ਰੀ ਆ ਤੇ ਅੱਗੇ ਆਪਾਂ ਚੰਗਾ ਸੀਮਨ ਲਾ ਕੇ ਤੋਂ ਚੰਗੇ ਬੱਚੇ ਲੈ ਸਕਦੇ ਆ। ਚਬਾਈ ਦੀ ਕਿਵੇਂ ਬਾਈ?
ਬਾਈ ਚਵਾਈ ਦੀ ਇੱਕ ਨੰਬਰ ਆ ਜਮਾ, 100 ਦੀ 100 ਆ, ਜਿਵੇਂ ਮਰਜ਼ੀ ਪੀੜੀ ਡਾ ਕੇ ਚੋਈ ਜਾਣ।
100 ਦੀ 100। ਕਿੰਨੀ ਕੁ ਬੋਲੀ ਆ ਹੁਣ?
ਹੈ ਬਾਈ, ਇਹ ਹਲੇ ਹੈਗੀ ਆ ਬਾਈ 18-19 ਕਿਲੋ ਬੋਲੀ ਹੁਣ।
ਬੋਲੀ ਕਿੰਨੀ ਕੁ ਹੈ? 18-19 ਕਿਲੋ ਬੋਲਾ ਹਾਜ਼ਰ।
ਹਾਂ, ਇਹ 25 ਤੋਂ ਬਾਹਰ ਦੁੱਧ ਖੁੱਲਾ ਪਾਊ ਬੱਸੀ ਆਰਾਮ ਨਾਲ।
ਠੀਕ ਹੈ ਗੱਲ। ਤੇ ਜਾਤ ਨਸਲ ਵੀ ਚੰਗੀ ਆ ਗਈ। ਇਹ ਆ ਗਈ 3 ਨੰਬਰ ਤੇ। ਤੇ ਨੰਬਰ ਮੁਤਾਬਕ ਕਰ ਲਿਓ ਬਾਈ ਨਾਲ ਗੱਲਬਾਤ। ਤੇ ਹੁਣ ਤੋਰ ਦੇ 4 ਨੰਬਰ ਵਾਲਾ ਤੋਹਫਾ, ਇਹ ਗੱਭਣ ਲੱਗਦੀ ਆ ਮੈਨੂੰ।
ਇਹ ਗੱਭਣ ਆ ਬਾਈ, ਦੂਜਾ ਸੂਆ ਗਈ, ਵੱਡੀ ਬਹੁਤ ਆ ਬਾਈ ਵੈੜੇ ਵੀ,
ਆ ਵੱਡੀ ਬਹੁਤ ਆ ਨਾ, ਆ ਕੱਦ ਆ ਗਿਆ ਫੁੱਲ ਵੱਡਾ, ਲੰਬੀ ਵੀ ਫੁੱਲ ਆ। ਤੇ ਜਿਵੇਂ ਆਰਡਰ ਦੀ ਗੱਲ ਕਰ ਲਈਏ, ਆਰਡਰ ਵੀ ਐਨ ਜਮਾ ਠੋਕਮਾ ਹੀ ਆ ਗਿਆ, ਫਿਕਸ ਆਰਡਰ ਆ।
ਜਮਾ ਫਿੱਟ ਫਿੱਟ ਆ ਬਾਈ, ਜਮਾ ਫਿਕਸ ਆਰਡਰ ਆ ਜਮਾ।
ਤੋਰੇਗਾ ਬਾਈ ਖੋਲ ਕੇ? ਆ ਤੋਰ ਕੇ ਦਿਖਾ ਦੇ ਇਹਨੂੰ।
ਸੀਮਨ ਦੱਸ ਦਾਂਗੇ ਇਹਨਾਂ ਦੇ ਕਿਹੜੇ ਕਿਹੜੇ ਲੱਗਿਆ?
ਸੀਮਨ ਬਾਈ ਜਿਹਦਾ ਰਿਕਾਰਡ ਹੋਊ ਆਪਾਂ ਰਿਕਾਰਡ ਦੇ ਦਾਂਗੇ, ਜਿਹਦਾ ਹੋਊਗਾ ਨਹੀਂ ਉਹਦਾ ਆਪਾਂ ਕਹਿੰਦੇ ਨਹੀਂਗੇ।
ਠੀਕ ਹੈ ਗੱਲ।
ਹਾਂ,
ਤੇ ਇੱਕ ਗੱਲ ਹੋਰ ਦੱਸ ਦੇਣਾ, ਕਿਉਂਕਿ ਜਿਹੜੇ ਚੰਗੀਆਂ ਆ ਗਈਆਂ ਨਾ ਗਾਵਾਂ ਵੱਧ ਦੁੱਧ ਵਾਲੀਆਂ, ਉਹਨਾਂ ਦੇ ਸੀਮਨ ਤਕਰੀਬਨ ਸੱਜਣੋਂ ਚੰਗਾ ਹੀ ਲੱਗਿਆ ਹੁੰਦਾ ਸਾਰੀਆਂ ਦੇ। ਬਾਕੀ ਇੱਥੋਂ body shining, colour wise, udder quality wise ਤੇ ਲੈਗ ਸਕੋਰ ਵਾਈਜ਼ ਹਰੇਕ ਪੱਖ ਤੋਂ ਦਿਖਾ ਦੂੰਗਾ, ਦਿਖਾਊਂਗਾ ਟੌਪ ਟੌਪ ਦੀਆਂ ਗਾਵਾਂ। ਤੁਹਾਨੂੰ ਪਤਾ ਵੀ ਆਪਣੀ ਇੱਛਾ ਰਹਿੰਦੀ ਹੁੰਦੀ ਆ ਵੀ ਚੰਗੀ ਕੁਆਲਿਟੀ ਦੇ ਪਸ਼ੂ ਦਿਖਾਈਏ ਆਪਾਂ ਚੈਨਲ ਤੇ।
ਦੁੱਧ ਵਿੱਚ 30 ਕਿਲੋ ਖੁੱਲ੍ਹਾ ਹੀ ਦੁੱਧ ਦੇਣਾ ਬੱਸੀ ਨੇ।
30 ਕਿਲੋ ਤੇ ਆਰਡਰ ਰੱਖੂ ਜਮਾਂ ਹੀ ਫਾਸਮਾ ਹਨਾ, ਜਿਵੇਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ ਵੀ ਇਹਦੇ 'ਚ ਇਹਦਾ ਸੁੱਖ ਹੀ ਹੁੰਦਾ ਆਰਡਰ ਦਾ, ਕਿਉਂਕਿ ਇਹਦੇ 'ਚ ਮਸਟੈਟਸ ਵਗੈਰਾ ਦੀ ਪ੍ਰੋਬਲਮ ਨਹੀਂ ਆਉਂਦੀ, ਨਾ ਮਾਤਰ ਦੇ ਬਰਾਬਰ ਹੀ ਰਹਿੰਦੀ ਆ।
ਹਾਂ, ਜਮਾ ਫਿੱਟ ਰੱਖੂ ਬਾਈ ਲੇਵਾ ਦਾ। ਮਸਟੈਟਸ ਬਹੁਤ ਘੱਟ ਆਉਂਦੀ ਹੈਗੀ।
ਤੇ ਬਾਕੀ ਜਾਤ, ਨਸਲ, ਕੁਆਲਿਟੀ ਵਾਲੇ ਜਾਨਵਰ ਹੀ ਦਿਖਾਉਣੇ।
ਵੱਡੀ ਬੁੱਢੀ ਬਾਈ ਬਹੁਤ ਹੈਗੀ ਤੇ ਲੰਮੀ ਬਹੁਤ ਆ ਬੈੜ।
ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ, ਤੇ ਕੱਦ ਵਿੱਡਾ ਆ ਗਿਆ ਫੁੱਲ ਵੱਡਾ। ਤੇ ਜਿਵੇਂ ਆਰਡਰ ਕੁਆਲਿਟੀ ਤੁਹਾਨੂੰ ਮੈਂ ਨੇੜੇ ਲਾ ਕੇ ਚੈੱਕ ਕਰਾ ਦੇਣਾ। ਥਣ ਦਾ ਸਾਈਜ਼ ਕੱਲਾ ਕੱਲਾ ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ।
ਠੰਡੀ ਆ ਬਾਈ, ਜਿਵੇਂ ਮਰਜ਼ੀ ਨਾ ਉਹ ਕਰੀ ਜਾਵੇ।
ਇਹ ਆ ਗਈ 4 ਨੰਬਰ ਤੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ 5 ਨੰਬਰ ਵਾਲੇ ਤੋਹਫੇ ਤੇ। ਇਹਦਾ ਸੂਆ ਕਿਹੜਾ ਪਾਉਣਾ?
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਲਈ ਇੱਕ ਹਫ਼ਤਾ ਇਹ ਬਾਕੀ।
ਇੱਕ ਹਫ਼ਤਾ।
ਹਾਂ, ਇਹ ਟੱਲਾਂ ਟੁੱਲਾਂ ਬਹੁਤ ਪਈਆਂ ਨੇ ਬੱਸੀ ਦੀਆਂ, ਬਾਣਾ ਬੁੰਨਾ ਬਹੁਤ ਆ ਬੈੜ ਨੇ।
ਥਣ ਇਹਦਾ ਵੀ ਤਕਰੀਬਨ ਕੱਲਾ ਕੱਲਾ ਹੀ ਹੈ ਨਾ,
ਹਾਂ, ਸਾਰਾ ਮੁੱਠੀ ਵਾਲੇ, ਚਾਹੇ ਬਈ ਮਸ਼ੀਨ ਤੇ ਚੋਲੇ, ਚਾਹੇ ਵੀਰ ਕੋਈ ਮਰਜ਼ੀ ਹੱਥੀ ਚਵਾਈ ਕਰ ਲੇ ਚਾਹੇ।
ਡਬਲ ਸ਼ੇਡ ਵਾਲੀ ਆਈਟਮ ਆ। ਤੋਰ ਖੋਲ ਕੇ ਇਹਨੂੰ ਵੀ
ਡਬਲ ਸੇਟ ਵਾਲੀ ਦੁੱਧ ਵੀ 30 ਤੋਂ ਬਾਹਰ ਹੀ ਦੁੱਧ ਦੇਣਾ ਨਹੀਂ ਬੱਸੀ ਨੇ।
ਜਾ ਤੇਜ ਵੀ ਫੁੱਲ ਆ ਗਈ ਹੈ ਨਾ।
ਫੁੱਲ ਦੀ ਬਰੀਡ ਚ ਆ ਬਾਈ ਇਹ ਵੀ, ਆਪ ਹੀ ਵਧੀਆ ਸੀਮਨ ਦੀ ਹੈ, ਅੱਗੇ ਲੱਗੇ ਵੀ ਵਧੀਆ ਟੌਪ ਦਾ ਪਿਆ।
ਆ ਇਹਦੇ ਚ ਨਸਲ ਵੀ ਇਹਦੇ ਚ ਬੱਚੀ ਚ ਫੁੱਲ ਆ ਗਈ, ਕਿਉਂਕਿ ਇਹ ਜੇ ਮੈਂ ਗੱਲ ਕਰ ਲਾਂ ਨਾ ਬੋਦੇ ਵਾਲੀਆਂ ਬੱਚੀਆਂ, ਨਵੇਂ ਸੀਮਨ ਆਏ ਨੇ ਜਿਹੜੇ, ਉਹ ਨਵੇਂ ਸਟਾਕ ਚ ਆ ਗਈਆਂ। ਇਹ ਆਰਡਰ ਇਹ ਵੀ ਫਿਕਸ ਰੱਖਦੀ ਆ, ਬਾਡੀ ਵੀ ਚੰਗੀ ਰੱਖਦੀ ਆ, ਚੜਾਈ ਵੀ ਚੰਗੀ ਆ ਉੱਤੋਂ, ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ।
ਤੇ ਕੱਢੀ ਉਹ ਕੱਢੀ ਮੈਂ ਮਾਲਕਾਂ ਨੇ ਬਾਈ 30 31 30 31 ਕਿਲੋ ਦਾ ਦੁੱਧ ਦਿੱਤਾ ਪਿਆ ਹੈਗਾ।
ਠੀਕ ਆ ਗੱਲ,
ਐ ਤੇ 35 ਕਿਲੋ ਦੀ ਆਪਾਂ ਨੂੰ ਗਾਰੰਟੀ ਦਿੱਤੀ ਹੈ ਬਸ।
ਠੀਕ ਆ ਜੀ।
ਹਾਂ, ਬਾਕੀ ਬਾਈ ਵਾਲੀ ਸੇਵਾ ਜਿੰਨਾ ਮਰਜ਼ੀ ਦੁੱਧ ਲੈ ਲੈ।
ਹਾਂ, ਤੇ ਸੀਮਨ ਵੀ ਚੰਗਾ ਲੱਗਿਆ। ਬਾਕੀ ਫੇਸ ਕੁਆਲਿਟੀ ਵਾਈਜ਼ ਵੀ ਬੱਚੀ ਦੱਸਦੀ ਆ, ਫੇਸ ਕੁਆਲਿਟੀ ਵੀ ਦੱਸਦੀ ਆ। ਹਰੇਕ ਪੱਖ ਤੋਂ ਆਪਾਂ ਕਹਿ ਸਕਦੇ ਆ ਵੀ ਲੈਗ ਸਕੋਰ ਤੋਂ ਲਾ ਕੇ, ਆਰਡਰ ਕੁਆਲਿਟੀ ਤੋਂ ਲਾ ਕੇ, ਫੇਸ ਵਾਲੇ ਪੱਖ ਤੋਂ ਲਾ ਕੇ ਬਿਲਕੁਲ ਨਵੇਂ ਹਾਣ 'ਚ ਹੀ ਆ। ਤੇ ਬਰੀਡ ਵਾਈਜ਼ ਵੀ ਫੁੱਲ ਆ ਗਈ। ਇੱਥੋਂ ਥਣ ਦਾ ਸਾਈਜ਼ ਕਰ ਸਕਦੇ ਹੋ ਚੈੱਕ। ਥਣ ਦਾ ਸਾਈਜ਼ ਇਹਦੇ ਹੱਥੀ ਚਵਾਈ ਵਾਲਾ ਵੀ ਆ ਤੇ ਮਸ਼ੀਨੀ ਵਾਲਾ ਵੀ ਆ, ਜੇ ਕਿਸੇ ਭਰਾ ਨੇ ਮਸ਼ੀਨੀ ਚਵਾਈ ਤੇ ਲਾਉਣੀਆਂ ਨੇ। 35 ਕਿਲੋ ਦੀ ਓਟ ਤੇ ਬਾਈ ਕਹਿੰਦਾ ਆਈ ਆ ਆਪਣੇ ਕੋਲੇ, ਸੂਆ ਦੂਜਾ, ਤੇ ਆਪ ਵੀ ਚੰਗੇ ਸੀਮਨ ਦੀ ਆ ਤੇ ਅੱਗੇ ਲੱਗਿਆ ਵੀ ਇਹਦੇ ਬਾਈ ਕਹਿੰਦਾ ਚੰਗਾ ਆ, ਟੌਪ ਦਾ ਸੀਮਨ ਲੱਗਿਆ।
ਲੱਗਾ ਬਈ ਬਹੁਤ ਟੌਪ ਦਾ ਪਿਆ ਇਹਦੇ
ਜਿਹੜੇ ਭਰਾ ਨਾਲ ਸੌਦਾ ਹੋਊਗਾ ਉਹਨੂੰ ਸਾਰੀ ਡਿਟੇਲ ਦਿੱਤੀ ਜਾਊਗੀ।
ਬਾਈ, ਸਾਰੀਆਂ ਬੜਾ ਸਿੱਧੀਆਂ ਹੋਣਗੀਆਂ, ਕੋਈ ਐ ਨਹੀਂ ਕਿ ਵੀ ਕੋਈ ਪੁੱਠਾ ਚੱਕਦੇ ਹੋਣ ਜਾਂ ਕੋਈ ਕਿਵੇਂ ਹੋਊਗੀ ਟੇਢੀ ਵਿੰਗੀ, ਉਹ ਨਹੀਂ, ਸਾਰੀਆਂ ਸਿੱਧੀਆਂ ਬੱਸੀਆਂ ਹੋਣਗੀਆਂ।
ਠੀਕ ਹੈ ਜੀ। ਇਹ ਮੇਰਾ ਖਿਆਲ ਆ ਬਾਈ ਆ ਗਈ 5 ਨੰਬਰ ਤੇ ਹੈ ਨਾ।
ਇਹ 5 ਨੰਬਰ ਤੇ ਆ ਬਾਈ।
ਇਹ ਆ ਗਈ 5 ਨੰਬਰ ਤੇ। ਤਕਰੀਬਨ ਇੱਕ ਤੋਂ ਇੱਕ ਤੁਹਾਨੂੰ ਇੱਕ ਤੋਂ ਇੱਕ ਐ ਮੰਨ ਲਓ ਵੀ ਟੌਪ ਤੋਂ ਟੌਪ ਹੀ ਦਿਖਾਈ ਜਾਊਂਗਾ। ਇਹ ਆ ਗਈ 6 ਨੰਬਰ ਵਾਲੀ ਬੈੜ।
ਇਹ 6 ਨੰਬਰ ਤੇ ਆ ਬਾਈ। ਇਹ ਆਪਣੇ ਜਮਾ ਖਾਸ ਮਿੱਤਰ ਤੋਂ ਆਈ ਵੀ ਹੈਗੀ।
ਠੀਕ ਹੈ ਜੀ। ਇਹਦਾ ਸੂਆ ਕਿਹੜਾ ਬਾਈ?
ਤੇ ਇਹ ਬਾਈ ਦੂਜਾ ਸੂਆ ਸੂੰਦੀ ਹੈਗੀ।
ਤੋਰ ਦੇ ਖੋਲ ਕੇ।
ਇਹ 29 ਕਿਲੋ ਦਾ ਐ ਕੰਡੇ ਵਾਲਾ ਦਿੱਤਾ ਪਿਆ, ਗੱਲ ਕਹਿਣ ਦੀ ਨਹੀਂ, ਚਾਹੇ ਮਾਲਕਾਂ ਘਰੇ ਜਾ ਕੇ ਪੁੱਛਿਆ ਵੀ ਜਾਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਪਹਿਲਣ ਦਾ। ਠੀਕ ਆ ਗੱਲ ਵੀ ਪਹਿਲਣ ਦਾ 29 ਕਿਲੋ ਆ ਤਕਰੀਬਨ।
ਹਾਂ, ਦੁੱਧ ਦਿੱਤਾ ਪਿਆ 29 ਕਿਲੋ,
ਜਿੰਨੀਆਂ ਕੁ ਗਾਵਾਂ ਆਪਾਂ ਦਿਖਾਉਂਦੇ ਆ ਪਵਨ ਜੀ, ਪਹਿਲਣ ਤੋਂ ਲਾ ਲਈਏ ਤਕਰੀਬਨ ਆਪਣੇ ਕੋਲੇ 25 ਤੋਂ ਸਟਾਰਟ ਹੁੰਦੀਆਂ, ਘੱਟ ਤੋਂ ਘੱਟ 25 ਤੋਂ ਲਾ ਕੇ ਵੀ ਆਪਣੇ ਕੋਲੇ 50-55 ਕਿਲੋ ਤੱਕ ਦੀਆਂ ਗਾਵਾਂ ਆਉਂਦੀਆਂ।
25 ਕਿਲੋ ਤੋਂ ਸਟਾਰਟਿੰਗ ਹੁੰਦੇ ਆ ਬਾਈ, ਘੱਟ ਤੋਂ ਘੱਟ 50 ਕਿਲੋ ਤੱਕ ਆਮ ਹੀ ਗਾਈਆਂ ਹੁੰਦੀਆਂ ਨੇ ਆਪਣੇ ਕੋਲ ਤਾਂ ਬਾਈ।
ਠੀਕ ਆ ਗੱਲ। ਤੋਰ ਬਾਈ ਖੋਲ ਕੇ ਇਹਨੂੰ।
ਇਹ ਆ ਗਈ ਸੱਜਣੋ 6 ਨੰਬਰ ਤੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਬਾਕੀ ਉਹੀ ਗੱਲ ਆ ਵੀ ਯਾਰ ਤੁਹਾਨੂੰ ਚੀਜ਼ਾਂ ਆਪੇ ਦੱਸਣਗੀਆਂ, ਜਾਤ ਨਸਲ ਕਿੰਨੀ ਕਾ ਕੁਆਲਿਟੀ ਉਹਨਾਂ 'ਚ।
ਬਾਕੀ ਬਈ ਕਹਿਣ ਦੀ ਹੁੰਦੀ, ਬਰੀਡ ਨੇ ਦੁੱਧ ਦੇਣਾ ਹੁੰਦਾਗਾ।
ਆ ਕੁਆਲਿਟੀ ਨੇ ਦੁੱਧ ਦੇਣਾ।
ਬਰੀਡ ਦੇ ਪਲੱਸ ਆਪਣਾ ਮੰਨ ਕੇ ਚੱਲ ਵੀ ਜਿੰਨੀ ਕਿ ਆਪਾਂ ਕੇਅਰ ਕਰ ਲਾਂਗੇ, ਉਸ ਹਿਸਾਬ ਨਾਲ ਦੁੱਧ ਦੇਣਾ ਜਾਨਵਰ ਨੇ।
ਹਾਂਜੀ, ਇਹਦੇ ਦਿਨ ਕਿੰਨੇ ਪੈਂਡਿੰਗ ਨੇ ਬਾਈ?
ਦਿਨ ਇੱਕ ਇਹਦੇ ਵੀ ਇੱਕ ਹਫ਼ਤਾ ਬਾਕੀ ਪਿਆ ਬਾਈ, ਕਿਉਂਕਿ ਬੱਸੀਆਂ ਸਾਰੀਆਂ ਲੰਮੀਆਂ ਨੇ, ਵੱਡੀਆਂ ਨੇਗੀਆਂ, ਕੋਈ ਐ ਨਹੀਂ ਹੈਗੀ ਵੀ ਹੈਟ ਛੋਟੀ ਹੈ ਬੜਾਂ ਦੀ।
ਇੱਕ ਹਫਤਾ। ਠੀਕ ਆ ਗੱਲ। ਤੇ ਆਰਡਰ ਚੈੱਕ ਕਰ ਸਕਦੇ ਹੋ, ਆਰਡਰ ਰੱਖੂਗੀ ਸੱਜਣੋ ਅੱਗੇ ਪਿੱਛੇ ਦਾ। ਤੇ ਬਾਕੀ ਇੱਥੋਂ ਫੇਸ ਕੁਆਲਿਟੀ ਤੋਂ ਜੱਜ ਕਰ ਸਕਦੇ ਹੋ ਤੁਸੀਂ, ਕਿਉਂਕਿ ਫੇਸ ਕੁਆਲਿਟੀ ਤੋਂ ਆਈਡੀਆ ਮਿਲ ਜਾਂਦਾ ਹੁੰਦਾ ਜ਼ਿਆਦਾਤਰ ਪਸ਼ੂ ਦੇ ਸੂਏ ਦਾ। ਤੇ ਆਰਡਰ ਰੱਖੂਗੀ ਨਾਲ ਲੱਗਵਾਂ ਬਿਲਕੁਲ ਫਿਕਸ। ਕਿੰਨੇ ਦਿਨ ਪੈਂਡਿੰਗ ਦੱਸਿਆ ਇਹਦੇ?
ਇਹ ਵੀ ਇੱਕ ਹਫ਼ਤਾ ਬਾਕੀ ਪਿਆ ਬਾਈ ਜੀ,
ਇੱਕ ਹਫਤਾ। ਹਫਤੇ ਤੱਕ ਬਣੂ ਬਹੁਤ ਹਨਾ, ਜਿਹੜੇ ਹਿਸਾਬ ਨਾਲ ਇੱਕ ਹਫਤਾ ਕੱਢਣਾ ਬੈਠ ਨੇ।
ਬਹੁਤ ਬਣੂਗੀ ਬਾਈ।
ਤੇ ਥਣ ਦਾ ਸਾਈਜ਼ ਵੀ ਸੋਹਣਾ। ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਦੱਸਿਆ ਯਾਰ, ਚੰਗਾ ਵਪਾਰੀ ਚੰਗੀ ਕੁਆਲਿਟੀ ਦੀ ਚੀਜ਼ ਲੈਂਦਾ ਤੇ ਚੰਗੇ ਰੇਟ ਭਰ ਕੇ ਲੈਂਦਾ, ਵੀ ਕੁਆਲਿਟੀ ਦੀ ਚੀਜ਼ ਨਾਲ ਹੀ ਆ, ਕੁਆਲਿਟੀ ਨਾਲ ਹੀ ਨਾਂ ਬਣਨਾ ਅੱਗੇ ਜਾ ਕੇ।
ਹੈ ਬਣਨਾ ਬਈ ਆ ਚੀਜ਼ਾਂ ਬਾਲ ਕੱਢਣੇ ਆਏ ਬੈੜਾਂ ਦੇ।
ਆ ਇੱਥੋਂ ਵਾਲ ਇਹ 'ਚ ਕਾਫੀ ਪਏ ਨੇ ਹਜੇ, ਢਿੱਲ ਜੇ ਕਹਿ ਲਈਏ ਆਪਾਂ ਆਰਡਰ ਵਾਲੀ।
ਠੰਡੀ ਸੀਲ ਬਹੁਤ ਹੈਗੀ।
ਤੇ ਬਾਈ ਕਹਿੰਦਾ ਲਈ ਵੀ ਕਿਸੇ ਆਪਣੀ ਜਾਣਕਾਰ ਸੱਜਣ ਤੋਂ ਆ, ਰਿਕਾਰਡ ਇਹਦਾ ਚੰਗਾ ਦੱਸਿਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰ ਲਿਓ।
ਇਹ ਲੱਗਾ ਹੀ ਪੂਰਾ ਵਧੀਆ ਸੀਮਨ ਪਿਆ ਬਾਈ ਇਹਦੇ, ਪੂਰਾ ਚੰਗਾ ਲੱਗਿਆ ਹੋਇਆ ਇਹਦੇ।
ਸੀਮਨ ਵੀ ਚੰਗਾ ਲੱਗਿਆ ਵਾ। ਆਹ ਤੋਹਫਾ ਕਿੱਥੋਂ ਲਿਆਂਦਾ ਵਾ?
ਇਹ ਬਾਈ ਦੂਜਾ ਸੂਆ ਸੂੰਦੀ ਆ, ਇਹ ਵੀ ਬੱਸੀ ਫਾਰਮ ਦੀ ਹੈਗੀ।
ਠੀਕ ਹੈ, ਠੀਕ ਹੈ ਜੀ।
ਹਾਂ,
ਆ ਨਾੜਾਂ ਚੰਗੀਆਂ ਰੱਖਦੀ ਆਰਡਰ ਤੇ ਨਾ, ਕੱਦ ਬਹੁਤ ਆ,
ਕੱਦ ਹੀ ਬਹੁਤ ਆ ਬਈ, ਲੇਵਾ ਹੀ ਫੈਟੀ ਰੱਖਣਾ ਇਹਨੇ ਬੱਸੀ ਨੇ।
ਰੰਗ ਹੀ ਬੜਾ ਸੋਹਣਾ ਲੇਵੇ ਦਾ, ਤੋਰ ਖੋਲ ਕੇ ਕੱਦ ਆ ਗਿਆ ਇਹਦਾ ਵੀ, ਨਾਲ ਵਾਲੀ ਨਾਲ ਉੱਚਾ ਹੀ ਆ ਗਿਆ ਕੱਦ ਇਹਦਾ ਵੱਛੀ ਦਾ। ਇਹ ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ ਗਈ ਤੇ ਦੁੱਧ ਵਾਲੇ ਪੱਖ ਤੋਂ ਵੀ ਚੰਗੀ ਰਹੂਗੀ। ਸੂਆ ਕਿਹੜਾ ਬਾਈ?
ਇਹ ਦੂਜਾ ਸੂਆ ਸੂੰਦੀ ਆ ਬਾਈ GuRi, ਇਹ ਲਈ ਹੋਏ 7-8 ਦਿਨ ਇਹਦੇ ਬਾਕੀ ਪੈਣੇ ਜੀ ਬੱਸੀ ਦੇ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ? 7-8 ਦਿਨ।
ਹਾਂ, ਇਹਦਾ ਸੀਮਨ ਵੀ ਦੱਸਣਾ ਆਪ ਵੀ ਇਹ ਵੀ ਕਿਹੜੇ ਦੀ ਹੈਗੀ, ਅੱਗੇ ਤਾਂ ਲੱਗਿਆ ਵੀ ਕਿਹੜਾ ਪਿਆ ਹੈਗਾ।
ਇਹਦੇ ਸੀਮਨ ਵੀ ਦੱਸਦਾ ਕਿਹੜਾ ਲੱਗਿਆ? ਠੀਕ ਆ ਗੱਲ, ਠੀਕ ਹੈ ਗੱਲ।
ਹਾਂ,
ਇੱਥੇ ਤੋਂ ਕੱਦ ਕਾਠ, ਫੇਸ ਕੁਆਲਿਟੀ, ਰੰਗ ਰੂਪ, ਆਰਡਰ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਆ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਉਹੀ ਗੱਲ ਆ ਜਿਵੇਂ ਤੁਹਾਨੂੰ ਦੱਸਿਆ
ਬਰੀਕ ਬਾਈ ਬੱਸੀ ਬਹੁਤ ਹੈਗੀ, ਦੁੱਧ ਬੱਸੀ ਨੂੰ ਕੋਈ ਐ ਮੰਨ ਕੇ ਚੱਲ 34-35 ਕਿਲੋ ਦਿੱਤਾ ਹੋਇਆ, 34 ਕਿਲੋ ਪਹਿਲਣ ਦਾ।
ਆ, ਬਿਊਟੀ ਵਾਲੇ ਪੱਖ ਤੋਂ ਵੀ ਆ ਤੇ ਮਿਲਕ ਲੈਣ ਵਾਲੇ ਪੱਖ ਤੋਂ ਵੀ ਚੰਗੀ ਆ।
ਮਿਲਕ ਵਾਲੀ ਬੱਸੀ ਵੀ ਦੁੱਧ 40 ਕਿਲੋ ਬੱਸੀ ਦੁੱਧ ਖੁੱਲ੍ਹਾ ਹੀ ਦੇਣਾ ਬਾਈ ਬੱਸੀ ਨੇ।
ਆ ਸੂਆ ਦੂਜਾ ਬਾਈ ਹਨਾ?
ਦੂਜਾ ਬਾਈ ਦੂਜਾ, ਦੰਦਾਂ 'ਚ ਨੇ ਸਾਰੀ, ਕਹਿਣ ਦੀ ਨੀ ਗੱਲ ਹੋਊਗੀ, ਸਾਰੀਆਂ ਦੰਦਾਂ 'ਚ ਨਹੀਂ A to Z ਬੱਸੀਆਂ।
ਠੀਕ ਆ, ਠੀਕ ਆ ਜੀ। ਆ ਲੈ ਚੱਲ ਬਈ ਇਹਨੂੰ। ਆ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਆਰਡਰ ਦਾ ਸਾਈਜ਼ ਵੀ ਸੋਹਣਾ ਬਣਾਊ, ਕਿਉਂਕਿ ਇਹਦੇ ਦਿਨ ਹਜੇ ਪੈਂਡਿੰਗ ਨੇ। ਜਦੋਂ ਇਹਨੇ ਪੂਰੇ ਟਾਈਮ ਤੇ ਆਉਣਾ ਉਦੋਂ ਤੱਕ ਸਾਈਜ਼ ਬਹੁਤ ਸੋਹਣਾ ਬਣਾਉਣਾ ਆਰਡਰ ਦਾ। ਤੇ ਇਹ ਆ ਗਈ ਮੇਰਾ ਖਿਆਲ ਆ 7ਵੇਂ ਨੰਬਰ ਤੇ ਆ ਗਈ ਬਾਈ ਹਨਾ?
ਇਹ 7ਵੇਂ ਨੰਬਰ ਤੇ ਹੈਗੀ ਬਾਈ।
ਆ 7 ਨੰਬਰ ਤੇ ਆ ਗਈ। ਨੰਬਰ ਮੁਤਾਬਕ ਕਰ ਲਿਓ ਗੱਲਬਾਤ ਬਾਈ ਨਾਲ। ਤੇ ਹੁਣ ਤੁਹਾਨੂੰ ਆਪਾਂ ਦਿਖਾ ਦਿੰਦੇ ਇੱਕ ਅਗਲੇ ਨੰਬਰ ਤੇ ਵੱਛੀ ਆ। ਇਹ ਮੇਰਾ ਖਿਆਲ ਆ ਪਹਿਲਾ ਸੂਆ ਹੋਊਗੀ। ਇਹਦਾ ਸੂਆ ਕਿਹੜਾ ਬਾਈ?
ਇਹ ਬਾਈ ਦੂਜਾ ਸੂਆ ਸੂੰਦੀ ਹੈ ਵੀ ਬੱਸੀ, ਇਹ ਵੀ ਦੂਜਾ ਸੂਆ ਸੂੰਦੀ ਹੈਗੀ।
ਅੱਛਾ, ਭਲ ਜੀ ਦੇਖ ਕੇ ਪਹਿਲਾਂ ਲੱਗੀ ਮੈਨੂੰ।
ਆਪਣੇ ਕੋਲ ਪਹਿਲਣ ਬੱਸੀ ਇੱਕੋ ਹੀ ਆਪਣੇ ਕੋਲੇ ਨਹੀਂ, ਬਾਕੀ ਸਾਰੀਆਂ ਬੱਸੀਆਂ ਦੂਜੇ ਦੂਜੇ ਨਹੀਂ ਆ।
ਠੀਕ ਆ ਗੱਲ। ਤੋਰ ਦੇ ਬਾਈ ਨੂੰ ਵੀ।
ਇਹਦੇ ਕਿੰਨੇ ਕੁ ਦਿਨ ਪੈਂਡਿੰਗ ਨੇ?
ਇਹ ਪਏ ਨੇ ਬਾਈ ਇਹ 8 ਦਿਨ 9 ਦਿਨ ਬਾਕੀ।
8-9 ਦਿਨ।
ਹਾਂ।
ਇਹਦਾ ਕੀ ਰਿਕਾਰਡ ਆ ਪਹਿਲਣ ਦਾ?
ਇਹ ਵੀ ਦੁੱਧ ਬਾਈ ਐ ਮੰਨ ਕੇ 30 ਤੋਂ ਪਾਰ ਵਾਲੀ ਹੋਈ ਹੈ ਵੀ।
30 ਪਲੱਸ ਵਾਲੀ।
30 ਤੋਂ ਪਲੱਸ ਦੁੱਧ 30 ਤੋਂ ਖੁੱਲ੍ਹਾ ਹੀ ਦਊ ਬੱਸੀ।
ਠੀਕ ਹੈ ਜੀ। ਤੇ ਆ ਗਈ ਸੱਜਣੋ ਵੱਛੀ, ਇਹ ਵੀ ਚੌੜੇ ਢਾਂਚੇ 'ਚ ਆ ਗਈ। ਮੇਰਾ ਕਹਿਣ ਦਾ ਭਾਵ ਉੱਤੋਂ ਚੌੜਾਈ ਬਹੁਤ ਆ ਬਾਡੀ ਦੀ ਤੇ ਜਾਤ ਨਸਲ ਉਹ ਜਿਵੇਂ ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦੱਸਤਾ ਵੀ ਇਹ ਆਪ ਹੀ ਦੱਸਣਗੀਆਂ ਇਹਨਾਂ ਦੀ ਜਾਤ ਨਸਲ ਆ।
ਸਾਰੇ ਬੜਾ ਬਰੀਡ ਤੇ ਨੇ ਬਾਈ।
ਬਰੀਡ ਇਹ ਆਪਦੇ ਆਪ ਦੱਸਣਗੀਆਂ, ਕਿਉਂਕਿ ਜਿਹੜੇ ਭਰਾ ਦੇਖਣ ਵਾਲੇ ਨੇ ਉਹ ਜੱਜ ਕਰ ਲੈਂਦੇ ਨੇ ਬਰੀਡ ਕਿੰਨੀ ਕੁ ਹੈ, ਕਿਉਂਕਿ ਕੁਆਲਿਟੀ ਦੇ ਪਸ਼ੂ ਇਹ ਦਿਖਾਉਂਦੇ ਰਹੇ ਨੇ ਤਕਰੀਬਨ ਤਕਰੀਬਨ। ਜਿਵੇਂ ਤੁਹਾਨੂੰ ਦੱਸਿਆ ਬਾਈ ਕੋਲੇ ਗਾਹਕ ਹੈ ਜਿਹੜਾ ਬਾਹਰ ਦਾ ਗਾਹਕ ਵੀ ਜ਼ਿਆਦਾ ਹੈ। ਜਿਵੇਂ ਆਪਾਂ ਗੱਲ ਕਰ ਲਈਏ ਮਹਾਰਾਸ਼ਟਰ ਦੇ, ਜਿਵੇਂ ਸੱਜਣ ਤੁਹਾਨੂੰ ਦਿਖਾਏ ਨੇ, ਤੇ ਉਦਾਂ ਮੈਂ ਇੱਕ ਕਲਿੱਪ ਵੀ ਲਈ ਹੋਈ ਆ, ਉਹ ਵੀਡੀਓ 'ਚ ਵੀ ਚਲਾ ਦੂੰਗਾ। ਆ ਲੈ ਚੱਲ ਬਾਈ ਇਹਨੂੰ। ਐਤਕੀ ਕਿੰਨਾ ਕੁ ਪਾ ਦੂ ਭਵਨੀ?
ਦੁੱਧ ਬਈ ਐ ਮੰਨ ਕੇ 34 35 ਕਿਲੋ ਬੱਸੀ ਇਹ ਵੀ ਦੁੱਧ ਪਾ ਦੂ ਆਰਾਮ ਨਾਲ।
34-35 ਦੇ ਗੇੜ।
ਹਾਂ।
ਆ ਲੈ ਚੱਲ ਘੁਮਾ ਕੇ। ਸ਼ਕੀਨੀ ਵਾਲੇ ਪੱਖ ਤੋਂ ਵੀ ਆ ਗਈ ਤੇ ਮਿਲਕ ਵਾਲੇ ਪੱਖ ਤੋਂ ਵੀ ਆ ਗਈ। ਇਹ ਆ ਗਈ ਮੇਰਾ ਖਿਆਲ 8 ਨੰਬਰ ਤੇ ਆ ਗਈ।
8ਵੇਂ ਨੰਬਰ ਤੇ ਆ ਬਾਈ।
ਆ ਨੰਬਰ ਮੁਤਾਬਕ ਬਾਈ ਨਾਲ ਕਰ ਲਿਓ ਗੱਲਬਾਤ।
8ਵੇਂ ਨੰਬਰ ਤੇ।
ਢਾਂਚੇ ਦੀ ਸੋਹਣੀ ਆ, ਸੂਆ ਦੂਜਾ, ਥੋੜੀ ਬਹੁਤੀ ਭਾਲ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਦੂਜੇ ਸੂਏ ਤੱਕ ਹੈ ਨਾ।
ਬਾਈ ਪਾਲ ਪਾਉਣੀ ਸਟਾਰਟ ਕਰ ਗਈ। ਕਈ ਵਾਰ ਜਾਨਵਰ ਨਹੀਂ ਪਾਲ ਪਾਉਂਦਾਗਾ, ਕਈ ਵਾਰ ਪਾਲ ਪਾਉਣ ਲੱਗ ਜਾਂਦੇ, ਪਾਲ ਪਾਉਣੀ ਸਟਾਰਟ ਕਰਤੀ ਬੱਸੀ ਨੇ।
ਹਾਂਜੀ ਹਾਂਜੀ, ਠੀਕ ਹੈ ਗੱਲ।
ਹਾਂ।
ਹਾਂ, ਇਹ ਆ ਗਈ ਅਗਲੇ ਨੰਬਰ ਤੇ, ਮੇਰਾ ਖਿਆਲ 9 ਨੰਬਰ।
9ਵਾਂ ਨੰਬਰ ਆ ਬਾਈ।
ਇਹਦਾ ਸੂਆ ਕਿਹੜਾ ਬਾਈ?
ਇਹ ਬਾਈ ਦੂਜਾ ਸੂਆ ਬੱਸੀ ਸੂੰਦੀ ਹੈਗੀ।
ਇਹਨੂੰ ਵੀ ਤੋਰ ਖੋਲ ਕੇ, ਇਹ ਅਡਰ ਚੌੜਾ ਰੱਖੂ ਪੂਰਾ ਹਨਾ।
ਇਹ ਚੌੜੀ ਰੱਖੂ ਬਾਈ ਲੇਵਾ ਤਾਂ।
ਆ ਲੇਵਾ ਰੱਖੂਗੀ ਫੁੱਲ ਚੌੜਾ, ਜਿਹੜੇ ਹਿਸਾਬ ਨਾਲ ਇਹਦੀ ਬਾਡੀ ਦੀ ਚੌੜਾਈ ਵੀ ਚੰਗੀ ਆ ਉੱਤੋਂ।
ਮੱਝਾਂ ਨਾਲ ਦੀ ਬਾਡੀ ਵੀ ਸਾਰੇ ਹਾਲ ਵਿੱਚ ਸਾਰੇ ਮੱਝਾਂ ਨਾਲ ਦੀ ਬਾਡੀ ਨੇ ਜਾਨਵਰ ਦੀਆਂ।
ਆਪਾਂ ਕਹਿ ਲਈਏ ਪਹਿਲਣਾ ਦੂਜਣਾ, ਜਿਵੇਂ ਹਰਿਆਣੇ ਝੋਟੀਆਂ ਹੁੰਦੀਆਂ ਮੁਰ੍ਹਾ ਨਸਲ ਦੀਆਂ, ਉਹਨਾਂ ਨਾਲ ਦੀ ਬਾਡੀ ਹੈ ਇਹਨਾਂ ਦੀ। ਸੂਆ ਦੂਜਾ ਬਾਈ?
ਦੂਜਾ ਬਾਈ ਦੂਜਾ।
ਇਹਦਾ ਕੀ ਰਿਕਾਰਡ ਹੈ ਪਹਿਲਣ ਦਾ? ਰੋਕੀ ਇੱਥੇ।
ਦੁੱਧ 27 ਕਿਲੋ ਦਿੱਤਾ ਹੋਇਆ ਬਾਈ ਦਾ ਪਹਿਲਣ ਦਾ।
ਪਹਿਲਣ ਦਾ।
ਹਾਂ।
ਆ ਤੇ ਦੁੱਧ ਵੀ ਸੋਹਣਾ ਪਾਊਗੀ ਫੈਟ ਵਾਲਾ, ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਅਡਰ ਜਿਵੇਂ ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦੱਸਿਆ ਵੀ ਅਡਰ ਰੱਖੂਗੀ ਫੁੱਲ ਚੌੜਾ ਰੱਖੂਗੀ, ਬਿਲਕੁਲ ਨਾਲ ਲੱਗਵਾਂ ਫਿਕਸ ਅਡਰ ਰੱਖੂਗੀ, ਚੌੜੇ ਢਾਂਚੇ 'ਚ ਆ ਗਈ। ਇੱਥੋਂ ਘੁਮਾਲਾ ਬਾਈ, ਇੱਥੇ ਤੋਂ ਘੁਮਾਲਾ। ਥਣ ਰੱਖਦੀ ਆ ਮੁੱਠੀ ਵਾਲਾ, ਸੋਹਣਾ ਥਣ ਰੱਖਦੀ ਆ, ਤੇ ਚਾਰੇ ਥਣਾਂ ਦਾ ਜਿਹੜਾ ਸਾਈਜ਼ ਆ, ਸਾਈਜ਼ ਵੀ ਤਕਰੀਬਨ ਤਕਰੀਬਨ ਜੇ ਗੱਲ ਕਰ ਲਈਏ ਸੱਜਣੋ ਇੱਕ ਨਾਲ ਦਾ ਹੀ ਰੱਖਦੀ ਆ। ਬਾਕੀ ਇੱਥੋਂ ਪਛਾਣ ਤੋਂ ਅਡਰ ਦੀ ਜੱਜਮੈਂਟ ਕਰ ਲਿਓ, ਬਾਡੀ ਦੀ ਕਰ ਲਿਓ। ਇਹ ਆ ਗਈ 8 ਨੰਬਰ ਤੇ, ਸੂਆ ਦੂਜਾ ਸੂੰਦੀ ਆ ਤੇ ਫੈਟ ਵਾਲਾ ਦੁੱਧ ਪਾਊਗੀ ਚੰਗਾ। ਬਿਊਟੀ ਵਾਲੇ ਪੱਖ ਤੋਂ ਵੀ ਆ ਗਈ ਤੇ ਦੁੱਧ ਵਾਲੇ ਪੱਖ ਤੋਂ ਵੀ ਇਹ ਕਾਮਯਾਬ ਰਹੂਗੀ।
ਦੁੱਧ 30 ਕਿਲੋ ਖੁੱਲ੍ਹਾ ਹੀ ਦੇਣਾ ਬੱਸੀ ਨੇ ਬਾਈ।
ਇਹਦਾ ਆ ਗਿਆ 9 ਨੰਬਰ। ਇਹਦਾ ਸੂਆ ਕਿਹੜਾ ਬਾਈ?
ਇਹ 10ਵਾਂ ਨੰਬਰ ਆ ਬਾਈ।
10ਵਾਂ।
10ਵਾਂ ਨੰਬਰ ਆਗਾ।
ਠੀਕ ਆ ਗੱਲ। ਹਾਂ, ਇਹ ਆ ਗਈ 10 ਨੰਬਰ ਤੇ। ਇਹਦਾ ਸੂਆ ਕਿਹੜਾ ਬਾਈ?
ਇਹ ਬਾਈ ਦੂਜਾ ਸੂਆ ਸੂੰਦੀ ਆ ਬੈੜ।
ਇਹ ਕਿਆ ਇੱਕ ਦਿਨ ਕੱਢਦੀ ਆ?
ਇਹ ਪਏ ਨੇ ਹੈ ਬਾਈ 13 14 ਦਿਨ ਬਾਕੀ ਬੱਸੀ ਦੇ।
13-14 ਦਿਨ।
ਹਾਂ, ਬਣਨਾ ਬੁਣਨਾ ਬਹੁਤ ਆ ਬੈੜ ਨੇ ਜੀ।
ਹਾਂ, ਹੁਣ ਚੱਲ ਪਈ ਹੈ ਨਾ ਥੱਲਿਓਂ।
ਹਾਂ, ਸਟਾਰਟਿੰਗ ਹੋਈ ਆ ਬਾਈ।
ਇਹਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ ਬਾਈ?
ਰਿਕਾਰਡ ਬਾਈ ਇਹਦਾ 38 39 ਕਿਲੋ ਦਾ ਦੁੱਧ ਦਿੱਤਾ ਹੋਇਆ ਪਲੂਣ ਦੇ ਦਾ।
ਪਹਿਲਣ ਦਾ 40 ਪਲੱਸ ਚੱਲੂ।
ਹਾਂ, 40 ਤੋਂ ਪਲੱਸ ਹੀ ਦੁੱਧ ਦੇਣਾ ਬੈੜ ਨੇ।
ਠੀਕ ਹੈ ਗੱਲ।
ਇਹਦਾ ਸੂਆ ਕਿਹੜਾ ਅਗਲੇ ਨੰਬਰ ਵਾਲੀ?
ਇਹ ਬਾਈ ਦੂਜਾ ਸੂਆ ਬੱਸੀ ਸੂੰਦੀ ਹੈਗੀ, ਮੂੰਹੋਂ ਛੇ ਦੰਦ ਆ ਰੀਜਨਲ ਇਹ ਵੀ। ਹੈ ਨਹੀਂ ਭਲਾ ਪਾਉਣੀ ਸਟਾਰਟ ਕਰੇ, ਬਣਨਾ ਬੁਣਨਾ ਬਹੁਤ ਆ। ਇਹ 10 ਦਿਨ ਪੈਂਡਿੰਗ ਨੇ ਬੱਸੀ ਦੀ।
ਆ ਇਹ ਗੱਲ ਕਰ ਲਈਏ ਜੇ ਬਾਡੀ ਵਾਈਜ਼ ਬਹੁਤ ਚੰਗੀ ਆ ਗਈ ਹੈ ਨਾ।
ਬਾਡੀ ਬਾਈ ਵੱਡੀ ਹੋਈ ਹੈ ਬੱਸੀ।
ਆ ਵੱਡੀ ਵੀ ਫੁੱਲ ਆ ਗਈ, ਜਿਵੇਂ ਜਾਨ ਵੀ ਫੁੱਲ ਆ ਗਈ, ਤੇ ਜਿਹੜਾ ਸਟਰਕਚਰ ਆ ਨਾ ਇਹਦਾ, ਇਹਦਾ ਸਟਰਕਚਰ ਵੀ ਸੋਹਣਾ। ਬਾਡੀ ਦੇ ਢਾਂਚੇ ਦੀ ਗੱਲ ਕਰ ਲਈਏ, ਜਿਵੇਂ ਆਪਾਂ ਕਹਿ ਲਈਏ ਯਾਰ ਕੋਈ ਸ਼ੌਕੀਨ, ਆਪਾਂ ਕਹਿ ਦਿੰਦੇ ਤੁਹਾਨੂੰ ਵੀ ਕੋਈ ਸ਼ੌਕੀਨ ਨੁੱਕਰੀ ਵਛੇਰੀ ਹੁੰਦੀ ਆ, ਉਦਾਂ ਦੀ ਬਾਡੀ ਆ ਤੇ ਉਦਾਂ ਦਾ ਤੋਰਾ ਇਹਦਾ ਵੱਛੀ ਦਾ।
ਦੁੱਧ ਇਹ ਵੀ 35 ਕਿਲੋ ਖੁੱਲਾ ਦੇਣਾ ਬਾਈ ਬੱਸੀ ਨੇ।
ਤੋਰੀਆਂ ਇਹਨੂੰ ਬਾਈ, ਇੱਥੋਂ ਇੱਥੋਂ ਘੁਮਾ ਲਓ ਜੀ। ਆ ਭਲਾਂ ਪਾਉਣੀਆਂ ਸ਼ੁਰੂ ਕਰਤੀਆਂ। ਕਿੰਨੇ ਦਿਨ ਕੱਢ ਸਕਦੀ ਆ ਬਾਈ ਇਹ?
ਹੈ ਪਏ ਨੇ ਬਾਈ 8-9 ਦਿਨ ਬਾਕੀ ਬੱਸੀ ਦੇ।
ਆ ਲੰਬੀ ਵੀ ਬਹੁਤ ਆ ਨਾ,
ਤੇ ਲੰਮੀ ਬਾਈ ਬਹੁਤ ਆ, ਸ਼ਕੀਨੀ ਬਹੁਤ ਹੈਗੀ।
ਲੰਬੀ ਵੀ ਫੁੱਲ ਆ, ਸ਼ੌਕੀਨ ਵੀ ਆ, ਜਿਵੇਂ ਆਪਾਂ ਤੁਹਾਨੂੰ ਕਹਿ ਦਿੰਦੇ ਆ।
ਦੁੱਧ 35 ਕਿਲੋ ਦੁੱਧ ਖੁੱਲਾ ਦੇਣਾ ਬਾਈ GuRi ਇਹਨੇ।
ਮਿਲਕ ਵਾਲੇ ਪੱਖ ਤੋਂ ਵੀ ਚੰਗੀ ਆ ਤੇ ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ, ਦੋਵੇਂ ਪੱਖਾਂ ਤੋਂ। ਜਿਵੇਂ ਕਿਸੇ ਭਰਾ ਨੇ ਚੰਗੀ ਬਰੀਡ ਤਿਆਰ ਕਰਨੀ ਆ, ਚੰਗੀ ਨਸਲ, ਮੇਰਾ ਕਹਿਣ ਦਾ ਭਾਵ ਆਪਾਂ ਇਹ ਤੋਂ ਚੰਗੀ ਨਸਲ ਵੀ ਲੈ ਸਕਦੇ ਹਾਂ, ਬੱਚੇ ਸੋਹਣੇ ਪਾਊਗੀ ਤੇ ਦੁੱਧ ਇਹਨੇ ਚੰਗਾ ਪਾਏ ਦੇਣਾ, ਕਿਉਂਕਿ ਜਿਹਦੇ ਚ ਜਾਤ ਚੰਗੀ ਹੈ, ਇਹਦੀ ਨਸਲ ਚੰਗੀ ਆ। ਫੁੱਲ ਵੱਡੀਆਂ ਚ ਆ ਗਈ, ਜਿਵੇਂ ਆਪਾਂ ਕਹਿ ਲਈਏ ਵੀ ਪੂਰੀਆਂ ਵੱਡੀਆਂ ਵੈੜਾਂ 'ਚ ਹੀ ਆਉਂਦੀ ਆ, ਤੇ ਢਾਂਚੇ ਦੀ ਬਹੁਤ ਸ਼ਾਨਦਾਰ ਆ ਗਈ ਉੱਤੋਂ, ਜੇ ਤੁਹਾਨੂੰ ਬਾਡੀ ਦਿਖਾਇਆ ਤਾਂ ਉੱਤੋਂ। ਹਾਂ, ਟੂ ਹੀ ਸਟੇਟ ਆ ਗਈ ਬਿਲਕੁਲ ਉੱਪਰੋਂ,
ਸਾਰੇ ਬੜਾ ਬਾਈ ਸਿੱਧੀਆਂ ਨਹੀਂ ਗੀਆਂ, ਕੋਈ ਐ ਨਹੀਂ ਹੈਗੀ ਕੋਈ।
ਟੇਢੀ ਵਿੰਗੀ ਨਹੀਂ ਮਿਲੂ ਤੁਹਾਨੂੰ ਕੋਈ ਵੀ। ਜਿਵੇਂ ਇੱਥੇ ਤੋਂ ਲੰਬਾਈ ਕਰਾ ਦਿਆਂ ਇਹਦੀ ਤੁਹਾਨੂੰ ਮੈਂ ਚੈੱਕ, ਲੰਬੀ ਬਹੁਤ ਆ ਗਈ, ਲੰਬੀ ਬਹੁਤ ਆ ਤੇ ਥੱਲੇ ਖੁੱਲੂ ਬਥੇਰੀ ਹੈ ਜੀ।
ਹੈ ਪੋਲੀ ਬਹੁਤ ਆ ਬਾਈ, ਠੰਡੀ ਠੁੰਡੀ ਬਹੁਤ ਆ ਬਾਈ ਬਸ।
ਥਣ ਦਾ ਸਾਈਜ਼ ਸੋਹਣਾ ਰੱਖੂ ਤੇ ਰੱਖੂਗੀ ਬਾਈ ਪੂਰੀ ਦੂਰੀ ਤੇ, ਜਿੱਦਾਂ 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 ਰੈਡੀ ਹੁੰਦੀ ਜਾਊਗੀ ਨਾ, ਉਦਾਂ ਉਦਾਂ, ਹਾਂਜੀ ਹਾਂਜੀ, ਆ ਗੈਪ ਵੀ ਵਧਾਉਂਦੀ ਜਾਊ ਤੇ ਉਦਾਂ ਕੁਆਲਿਟੀ ਵਾਈਜ਼ ਵੀ ਸੋਹਣੀ ਆ ਗਈ।
ਦੂਰੀ ਰੱਖੋ, ਇਹ ਲੇਵਾ ਖੋਲਣਾ ਬਾਈ ਇਹਦਾ ਬੱਸੀ ਨੇ। ਸਿਆਣੇ ਕਾ ਜਿਵੇਂ ਪੀੜੀ ਦੇ ਪਾਵੇ ਨਹੀਂ ਹੁੰਦੇਗੇ, ਐ ਪੀੜੀ ਦੇ ਪਾਵੇ ਵਾਂਗੂ ਕਰ ਦਿੰਦੇ ਆ।
ਇਹ ਬੈਟ ਦੀ ਕੀ ਗੱਲਬਾਤ ਆ?
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ,
ਤੋਰ ਖੋਲ ਕੇ ਜੀ ਐ ਵੀ ਤੋਰ।
ਇਹ ਕ੍ਰਾਸ ਚ ਹੈਗੀ।
ਠੀਕ ਹੈ ਜੀ,
ਤੇ ਇਹ ਐ ਮੰਨ ਕੇ 22-23 ਕਿਲੋ ਦੁੱਧ ਦਿੱਤਾ ਹੋਇਆ ਬਾਈ ਪਹਿਲਣ ਦਾ।
ਪਹਿਲਣ ਦਾ।
ਹਾਂ, ਇਹ ਬਰਨਾਲੇ ਲਈ ਹੈ, ਕੋਈ ਦੂਰੋਂ ਨਹੀਂ ਲਈ ਗਈ।
ਠੀਕ ਹੈ ਜੀ,
ਇਹ ਵੀ ਆਪਣੇ ਮਿੱਤਰ ਤੋਂ ਹੀ ਆਈ ਹੈਗੀ।
ਠੀਕ ਹੈ। ਖੁੱਲੂ ਬਹੁਤ ਥੱਲੇ ਜਿਹੜੇ ਹਿਸਾਬ ਨਾਲ ਇਹਦੀ ਢਿੱਲਾ ਹਨਾ, ਜਿਹੜੇ ਹਿਸਾਬ ਨਾਲ ਬਲ ਢਿੱਲਾਂ ਨੇ ਇਹਦੀਆਂ, ਖੁੱਲਣਾ ਬਹੁਤਾ ਵੱਛੀ ਨੇ।
ਹਾਂ ਬਾਈ,
ਪ੍ਰਿੰਟ ਵਾਈਜ਼ ਵੀ ਸੋਹਣੀ ਆ। ਤੇ ਇਹ ਬਾਈ ਕਹਿੰਦਾ ਥੋੜੀ ਜਿਹੀ ਆਪਾਂ ਕਹਿ ਲਈਏ ਕ੍ਰੋਸ ਅੰਗ ਚ ਆ ਗਈ, ਜਿੱਦਾਂ ਗਰਮੀ 'ਚ ਕਿਸੇ ਭਰਾ ਨੇ ਰੱਖਣੀ ਆ।
ਦੁੱਧ 25 ਕਿਲੋ ਖੁੱਲ੍ਹਾ ਹੀ ਦੇਣਾ ਹੈ ਬੱਸੀ ਨੇ।
ਆ 24-25 ਕਿਲੋ ਐ ਮੰਨ ਲਓ ਵੀ ਮੱਝਾਂ ਦੇ ਏੜ ਗੇੜੀ ਹੋ ਜਾਊਗਾ ਮੇਰਾ, ਆ ਮੱਝਾਂ ਨਾਲ ਦਾ ਹੀ ਹੋ ਜੂ।
ਹਾਂ ਬਾਈ,
ਪੋਲੀ ਬਹੁਤ ਪਈ ਆ ਥੱਲੇ ਹਜੇ। ਦਿਨ ਕਿੰਨੇ ਪੈਂਡਿੰਗ ਨੇ ਬਾਈ?
ਦਿਨ ਦੇ 6-7 ਦਿਨ ਬਾਕੀ ਪੈਣੇ ਬਾਈ ਇਹਦੇ ਵੀ।
ਆ ਖੁੱਲੂਗੀ ਬਹੁਤ ਥੱਲੇ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਆਰਡਰ ਅੱਗੇ ਪਿੱਛੇ ਦਾ ਤੇ ਰੱਖੂਗੀ ਆਰਡਰ, ਜਿਵੇਂ ਤੁਹਾਨੂੰ ਮੈਂ ਦੱਸਿਆ ਇਹ ਸੱਜਣੋਂ ਫਿਕਸ ਰੱਖੂਗੀ, ਨਾਲ ਲੱਗਮਾ ਆਰਡਰ, ਟੁੱਟਮਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ।
ਰੰਗ ਰੂਪ ਵੀ ਬਹੁਤ ਚੰਗਾ ਹੈਗਾ।
ਉੱਤੋਂ ਇਹ ਵੀ ਸਟੇਟ ਆ ਗਈ ਬਿਲਕੁਲ। ਆ ਲੈ ਚੱਲ ਬਾਈ। ਤੇ ਰੇਟ ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਿਆ ਵੀ 80-85 ਤੋਂ ਲਾ ਕੇ ਤਕਰੀਬਨ ਤਕਰੀਬਨ 1.5 ਲੱਖ ਤੱਕ ਦੱਸਿਆ ਬਾਈ।
140 ਤੱਕ ਬਾਈ।
ਹਾਂ, 1.40 ਤੱਕ ਦੇ ਰੇਟ ਨੇ ਅੱਜ ਦੀ ਵੀਡੀਓ ਦੇ। ਉਹ ਕੱਲੀ ਕੱਲੀ ਦਾ ਤੁਸੀਂ ਕਨਫਰਮ ਕਰ ਲਿਓ। ਇਹਦਾ ਸੂਆ ਕਿਹੜਾ ਵੱਛੀ ਆ ਬਾਈ?
ਇਹਦਾ ਬਾਈ ਦੂਜਾ ਸੂਆ ਸੂਗੀ ਬੱਸੀ। ਹੈ ਬਣਨਾ ਨਹੀਂ ਬਹੁਤ ਹੈਗਾ ਲੇਵਾ, ਪਰ ਇਹ ਵੀ ਫਿਕਸ ਹੀ ਰੱਖਣਾ ਇਹ ਲੇਵਾ।
ਆਰਡਰ ਫਿਕਸ ਕਾਮਯਾਬ ਰਹਿੰਦਾ ਗਾਵਾਂ 'ਚ ਜ਼ਿਆਦਾ ਹੈ ਨਾ।
ਹਾਂ ਬਾਈ, ਬਾਹਰ ਟੁੱਟਵਾਂ ਲੇਵਾ ਵੀ ਨਾ ਆਇਆ ਮੰਨ ਕੇ ਗਰਮੀ ਦੇ ਵਿੱਚ ਤੰਗ ਕਰਨ ਲੱਗ ਜਾਂਦਾ ਹੈਗਾ।
ਠੀਕ ਹੈ ਗੱਲ।
ਕਿਉਂ ਬਾਡੀ ਤੋੜ ਜਾਂਦਾ ਜਾਨਵਰ ਜਦੋਂ ਲੀਵਾ ਭਾਰੀ ਹੋ ਜਾਂਦਾ, ਕਈ ਵਾਰ ਬੈਠਣ ਦਾ ਡਰ ਰਹਿੰਦਾ ਜਾਨਵਰ ਨੂੰ।
ਠੀਕ ਹੈ ਗੱਲ। ਤੋਰੇਗਾ ਖੋਲ ਕੇ ਇਹਨੂੰ?
ਹਾਂ ਬਾਈ, ਤੋਰਾਂਗੇ ਤੋਰਾਂਗੇ ਬਾਈ ਜ਼ਰੂਰ।
ਆ ਤੋਰ ਦੇ ਇਹਨੂੰ ਵੀ। ਇਹਦਾ ਸੂਆ ਵੀ ਦੂਜਾ ਬਾਈ?
ਇਹ ਦੂਜਾ ਬਾਈ ਸੂਆ।
ਕਿੰਨੇ ਕੁ ਦਿਨ ਪੈਂਡਿੰਗ ਨੇ ਇਹਦੇ?
ਦਿਨੇ 10 ਦਿਨ ਬਾਕੀ ਪੈਣੇ ਬੱਚੀ ਦਾ ਜੀ।
10 ਦਿਨ ਪੈਂਡਿੰਗ ਨੇ। ਪਹਿਲਾਂ ਦਾ ਕੀ ਰਿਕਾਰਡ ਹੈ ਇਹਦਾ?
ਪਹਿਲਾਂ ਤਾਂ ਇਹਦਾ ਬਈ 28 29 ਉਹ ਦਿੱਤਾ ਪਿਆ ਹੈਗਾ।
ਪਹਿਲਣ ਦਾ?
ਹਾਂ।
ਆ ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਚੰਗਾ, 28 ਤੋਂ 29 ਕਿਲੋ ਦਾ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਬਾਡੀ ਵਾਈਜ਼,
ਵੱਡੀਆਂ ਬੁੱਢੀਆਂ ਬਹੁਤ ਨੇ ਬਾਈ ਸਾਰੀਆਂ ਬੱਸੀਆਂ, ਕੋਈ ਐ ਨਹੀਂ ਵੀ ਛੋਟੀ ਹੈਗੀ।
ਆਰਡਰ ਕੁਆਲਿਟੀ ਵਾਈਜ਼ ਤੇ ਉੱਤੋਂ ਸਟੇਟ ਦੀ ਗੱਲ ਕਰ ਲਾਂ, ਲੰਬਾਈ ਦੀ ਗੱਲ ਕਰ ਲਾਂ, ਤਕਰੀਬਨ ਤਕਰੀਬਨ ਕੁਆਲਿਟੀ ਦੇ ਜਾਨਵਰ ਹੀ ਦਿਖਾਊਂਗਾ ਸਾਰੇ ਜਿੰਨੇ ਕਿ ਮੈਂ ਬਾਈ ਦੇ ਫਾਰਮ ਤੋਂ ਤੁਹਾਨੂੰ ਅਕਸਰ ਆਪਾਂ ਬਣਾਉਂਦੇ ਰਹਿੰਦੇ ਆ ਵੀਡੀਓ। ਤਕਰੀਬਨ ਤਕਰੀਬਨ ਸਾਰੇ ਪਸ਼ੂ ਕੁਆਲਿਟੀ ਦੇ ਹੁੰਦੇ ਆ ਜਿੰਨੇ ਕੁ ਵੀ ਹੁੰਦੇ ਆ। ਦੁੱਧ ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਿਆ ਵੀ ਘੱਟ ਤੋਂ ਘੱਟ 25, ਵੱਧ ਤੋਂ ਵੱਧ 50 55 ਤੱਕ ਦੀਆਂ ਬਾਈ ਕੋਲ ਗਾਵਾਂ ਆਉਂਦੀਆਂ। ਉਹ ਜੇ ਕਿਸੇ ਭਰਾ ਨੇ ਵੱਧ ਦੁੱਧ ਵਾਲੀਆਂ ਲੈਣੀਆਂ ਨੇ, ਉਹ ਬਾਈ ਨਾਲ ਸੰਪਰਕ ਵੀ ਕਰ ਲਿਓ, ਉਹ ਬਾਈ ਨਾਲ ਗੱਲਬਾਤ ਕਰ ਲਿਓ। ਉਹ ਸਪੈਸ਼ਲ ਵੀ ਦੇ ਦਾਂਗੇ ਖਰੀਦ ਕੇ ਜੇ ਵੱਧ ਦੁੱਧ ਵਾਲੀਆਂ ਚਾਹੀਦੀਆਂ ਬਾਈ।
ਹਾਂ ਬਾਈ, ਦੇ ਦਾਂਗੇ, ਖੜੀਆਂ ਨੇ ਬਾਈ।
ਠੀਕ ਹੈ ਗੱਲ।
ਪਰ ਭਾਅ ਹੋਰ ਜਿਹਾ ਲੱਗੂ ਵੀਰੇ।
ਠੀਕ ਹੈ ਗੱਲ। ਹਾਂ, ਉਹ ਭਾਅ ਹੈ ਜਾਂ ਜੇ ਵੱਧ ਵਾਲੀਆਂ ਲੈਣੀਆਂ ਨਾ।
ਠੀਕ ਹੈ ਨਾ ਗੱਲ? ਜੇ 50 ਕਿਲੋ ਵਾਲੇ ਲੈਣੀਆਂ ਨੇਗੀਆਂ, ਦੁੱਧ ਮਿਣ ਕੇ ਲੈਣਾ ਬਾਈ, ਠੀਕ ਹੈ ਨਾ ਗੱਲ, ਫਿਰ ਭਾਅ ਹੋਰ ਜਿਹਾ ਲੱਗੂਗਾ।
ਠੀਕ ਹੈ ਜੀ। ਠੀਕ ਹੈ ਗੱਲ। ਠੀਕ ਹੈ ਗੱਲ।
ਠੀਕ ਹੈ ਨਾ ਗੱਲ?
ਆ ਨੰਬਰ ਬੋਲ ਦਿਓ।
ਐਂ ਤਾਂ ਹੈ ਨਹੀਂ ਹੈ ਵੀ 1.5 2 ਲੱਖ ਰੁਪਈਆ ਬਾਈ, ਉਹ ਫਿਰ ਤਾਂ ਹੀ ਟੱਪਣਾ ਹੀ ਪਊਗਾ ਬਾਈ।
ਠੀਕ ਹੈ ਜੀ। ਠੀਕ ਹੈ ਗੱਲ। ਵੀ ਕੁਆਲਿਟੀ ਹਰੇਕ ਮਿਲ ਜੂ।
ਹਾਂ, ਕੁਆਲਿਟੀ ਹਰੇਕ ਹੀ ਮਿਲੂਗੀ ਬਾਈ।
ਆ ਕੁਆਲਿਟੀ ਬਾਈ ਕਹਿੰਦਾ ਹਰੇਕ ਮਿਲ ਜੂ।
ਠੀਕ ਹੈ ਨਾ ਗੱਲ?
ਉਹੀ ਗੱਲ ਆ ਵੀ ਮਿੱਠਾ ਓਨਾ ਕੁ ਹੋ ਜਾਊਗਾ ਜਿੰਨਾ ਕੁ ਗੁੜ ਤੁਸੀਂ ਪਾ ਦੋਗੇ।
ਤੇ ਫੋਨ ਨੰਬਰ ਹੈਗਾ ਬਾਈ 9877868299, ਦੂਜਾ ਨੰਬਰ ਹੈ 79735 50846।
ਹਾਂਜੀ। ਆ ਪਿੰਡ ਬਾਈ ਦਾ ਹੈਗਾ ਸੱਜਣੋ ਹੰਡਿਆਇਆ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।